ਲਓ ਜੀ, ਚੱਲੇ ਆਂ ਅੱਜ ਮੇਲਾ ਦੇਖਣ ਬਾਬੇ ਸ਼ਾਹ ਜਮਾਲ ਦਾ। ਬੜੇ ਚਿਰਾਂ ਬਾਅਦ, ਕੋਈ 4-5 ਸਾਲਾਂ ਬਾਅਦ ਮੇਲਾ ਦੇਖਣਾ ਤੇ ਚੱਲੇ ਆ ਬੁਲਟ ਤੇ। ਇਹ ਆ ਸਾਡੇ ਪਿੰਡ ਦਾ ਮੋੜ। ਉਹ ਬੈਠੇ ਬਾਬੇ। ਤੇ ਆਏ ਸਾਡਾ ਪਿੰਡ, ਪਿੰਡ ਦਾ ਛੱਪੜ। ਤੇ ਮੇਲਾ ਲੱਗਦਾ ਹੈ ਸਾਡੇ ਅਗਲੇ ਪਿੰਡ, ਪਿੰਡ ਪੁਰੀਕਾ। ਪਿੰਡਾਂ ਦੇ ਖੇਤ। ਆਏ ਪਿੰਡ ਦਾ ਏਅਰਪੋਰਟ। ਬਾਕੀ ਤੁਹਾਨੂੰ ਵੀਡੀਓ ਦਿਖਾਣੇ ਜਾ ਕੇ ਮੇਲੇ ਦੇ ਲਾਗੇ ਪਿੰਡ ਪੁਰੀਕਾ। ਆਹ ਦੇਖੋ ਜੀ ਕਿਵੇਂ ਲੋਕ ਆ, ਕੋਈ ਮੇਲਿਆਂ ਤੋਂ ਆ ਰਹੇ ਆ ਤੇ ਕੋਈ ਜਾ ਰਹੇ ਆ ਬੁਲਟਾਂ ਤੇ ਪਟਾਕੇ ਮਾਰਦੇ ਹੋਏ। ਉਹ ਸਾਹਮਣੇ ਮੇਲਾ ਲੱਗਾ ਬਾਬੇ ਸ਼ਾਹ ਜਮਾਲ ਦਾ, ਬਾਬੇ ਸ਼ਾਹ ਜਮਾਲ ਦਾ ਮੇਲਾ ਜੀ। ਲਓ ਜੀ, ਅਸੀਂ ਮੇਲੇ 'ਚ ਪੁੱਜਦੇ ਹੋਏ ਪਹੁੰਚ ਗਏ ਹਾਂ ਮੇਲੇ 'ਚ। ਤੇ ਮੇਲਾ ਬਹੁਤ ਵਧੀਆ, ਪੀਰਾਂ ਦੀ ਜਗ੍ਹਾ ਤੇ ਮੇਲਾ ਲੱਗਦਾ ਜੀ। ਆਹ ਜੀ ਸਮੋਸੇ, ਜਲੇਬੀਆਂ, ਲੋਕਾਂ ਦੀ ਗੱਡੀਆਂ ਲੱਗੀਆਂ ਹੋਈਆਂ, ਕਾਰਾਂ, ਦੁਕਾਨਾਂ ਲੱਗੀਆਂ ਹੋਈਆਂ ਇੱਥੇ ਹਮਾ ਹਮ। ਦੇਖੋ ਜੀ, ਨਿੱਕੇ ਹੁੰਦੇ ਅਸੀਂ ਟੱਪਦੇ ਹੁੰਦੇ ਸੀ ਇੱਥੇ, ਤੇ ਹੁਣ ਨਿਆਣੇ ਟੱਪਣ ਡਏ ਆ। ਆ ਜੀ ਬੁਲਟ ਆਪਣਾ ਆ ਗਿਆ ਜੀ। ਤੇ ਆਹ ਦੁਕਾਨਾਂ ਲੱਗੀਆਂ ਹੋਈਆਂ ਦੁਕਾਨਾਂ, ਬਾਕੀ ਅੰਦਰ ਦਿਖਾਣੇ ਜਾ ਕੇ।